Jangan lupa SUBSCRIBE, LIKE, KOMEN dan SHARE video ini untuk dapat info terbaru. ਆ ਮੈਂ ਚਾਹੂੰ ਲੇਕਿਨ ਮੈਂ ਨਾ ਹਰ ਮੋਜੀ ਗੋਲੀ ਚੱਲੀ ਸਾਡੇ ਘਰ ਕੀ ਨਾਮ ਹਤਪਨ ਅਮਰੀਕਾ ਰ ਕਿੱਥੋਂ ਆ ਰਹਿਣ ਵਾਲੇ ਜੋ ਇੱਥੇ ਝੰਡੇ ਵਾਲੇ ਦੇ ਕੀ ਗੱਲੋ ਵੀ ਰਾਤੀ ਰਾਤ ਗੋਲੀ ਚੱਲੀ ਜੀ ਕਿੰਨੇ ਵਜੇ 1.5 ਵਜੇ ਕਿੰਨੇ ਬੰਦੇ ਸੀ ਜਿਹਨੇ ਚਲਾਈ ਦੋ ਤਿੰਨ ਬੰਦੇ ਇੱਥੇ ਤਾਂ ਦੋ ਹੀ ਆਏ ਜੀ ਪਿਛੇ ਆ ਦੋ ਬੰਦੇ ਪਿਛੇ ਰਹੇ ਮੋਟਰਸਾਈਕਲ ਉਹਨਾਂ ਪਿੱਛੇ ਲਾ ਰਹੇ ਹਾਂ ਪਿੱਛੇ ਲਾ ਰਹੇ ਜੀ ਮੋਟਰਸਾਈਕਲ ਇਸ ਤੋਂ ਪਹਿਲਾਂ ਵੀ ਕੋਈ ਹਮਲਾ ਹੋਇਆ ਤੁਹਾਡੇ ਤੇ ਹਾਂਜੀ ਬਾਹਰ ਵੇਲੀ ਆਲ ਹੋਇਆ ਅੱਡੇ ਚਾਚੇ ਦੇ ਬੈਠੇ ਆਲ ਹੋਇਆ ਹਾਂਜੀ ਹੋਰ ਸਾਨੂੰ ਖਤਰਾ ਵਾਜੇ ਇਹਨਾਂ ਦਾ ਜਦੋਂ ਜਾਂਦਾਗੀ ਤੁਹਾਡੇ ਬੇਟੇ ਐਮਸੀ ਜੀ ਹੈ ਹਾਂਜੀ ਹਾਂਜੀ ਉਹਨਾਂ ਨੂੰ ਖਤਰਾ ਉਹਨਾਂ ਨੂੰ ਧਮਕੀ ਦਿੱਤੀ ਉਹਨਾਂ ਨੂੰ ਕੱਲ੍ਹ ਤੇ ਸੀ ਧਮਕੀ ਦਿੱਤੀ ਉਹਨਾਂ ਨੂੰ ਇਹੋ ਧਮਕੀ ਦਿੱਤੀ ਵੀ ਇਹ ਤੁਹਾਨੂੰ ਮਾਰਨਾ ਹੈ ਮਾਰਨਾ ਚਾਹੁੰਦੇ ਆ ਬਰਾਮਣਾਂ ਸੀ ਨੂੰ ਮਾਰਨਾ ਹੈ ਮਾਰਨਾ ਚਾਹੁੰਦੇ ਆ ਕੀ ਮੰਗ ਕਰਦੇ ਆ ਅਸੀਂ ਆਨੇ ਵੀ ਸ਼ਾਂਤੀ ਹੋ ਜਾ ਸਾਨੂੰ ਪਿੱਛੋਂ ਸਾਹਿਬ ਆਹਨ ਸਾਹਿਬ ਹੋਏ ਮੇਰਾ ਨਾਮ ਗੁਰਬਿੰਦਰ ਸਿੰਘ ਹੈ ਜੀ ਇਹ ਕੀ ਗੱਲ ਹੈ ਭਾਜੀ ਗੱਲ ਇਹ ਕਿ ਸਾਨੂੰ ਪਿਛਲੇ ਵੀ ਕੁਝ ਦਿਨਾਂ ਤੋਂ ਧਮਕੀਆਂ ਆ ਰਹੀਆਂ ਸਿਰਜਿੰਦਰ ਸਿੰਘ ਕਾਉਂਸਲਰ ਮੇਰਾ ਵੱਡਾ ਬ੍ਰਦਰ ਹੈ ਉਹ ਨੰ ਪਹਿਲਾਂ ਧਮਕੀਆਂ ਆ ਰਹੀਆਂ ਸੀ ਰਾਤੀ ਨੂੰ ਫਿਰ 1.5 ਵਜੇ ਦੇ ਟਾਈਮ ਕਰੀਬ ਦੋ ਨਕਾਬਪੋਸ਼ ਆਏ ਉਹਨਾਂ ਨੂੰ ਉਹਨਾਂ ਬੂਏ ਦੇ ਗੋਰੀਆਂ ਮਾਰਿਆ ਉਹਨਾਂ ਪਹਿਲੇ ਥੱਲੇ ਚੱਲੀ ਫਿਰ ਉਹਨਾਂ ਸਾਹਮਣੇ ਗੇਟ ਦੇ ਬੂਏ ਮਾਰਿਆ ਉਹਨਾਂ ਸਮਝਿਆ ਸਾਰੇ ਬੰਮਣਾਂ ਵਿੱਚ ਦੇ ਘਰ ਆਇਆ ਕਿੰਨੇ ਕੋਈ ਨਹੀਂ ਗਿਆ ਜੀ ਇਹਦਾ 1:30 ਵਜੇ ਦੀ ਗੱਲ ਤੇ ਕੀ ਕਰਨੇ ਕੋਈ ਪੁਰਾਣੇ ਰੰਜਿਸ਼ ਨੇ ਜੀ ਉਹ ਨਸ਼ੇ ਦਾ ਕੰਮ ਕਰਦੇ ਆ ਜੀ ਉਹਨਾਂ ਦੇ ਖਿਲਾਫ ਬਾਅਦ ਚੁੱਕੀ ਸੀ ਉਹਨਾਂ ਨੇ ਉਹ ਇਸ ਵਾਰ ਕੇ ਬਸ ਉਹਨਾਂ ਨੂੰ ਬਦਲਾ ਲੈਂਦੇ ਵੰਦੇ ਤੇ ਤੈਨੂੰ ਅਸੀਂ ਸਮਝਾਉਣਾ ਆ ਉਹ ਪਹਿਲੇ ਵੀ ਸਾਡੇ ਚਾਚੇ ਦੇ ਬੇਟੇ ਘਰ ਗੋਲੀਆਂ ਚਲਾਈਆਂ ਉਹ ਕੋਈ ਨੌਲੇਜ ਵਿੱਚ ਨੇ ਪਹਿਲਾਂ ਐਸਐਸ ਕੇ ਸਾਹਿਬ ਨੂੰ ਦੱਸਿਆ ਵੀ ਹੰਤਮ ਕਿਹ ਆ ਰਹੀਆਂ ਕਾਫੀ ਦੇਰ ਤੋਂ ਦੋ ਤਿੰਨ ਵਾਰੀ ਆ ਚੁੱਕੇ ਆ ਕਿੰਨੇ ਕੁ ਫਾਇਰ ਹੋਏ ਇਹ ਤਿੰਨ ਤੋਂ ਚਾਰ ਫਾਇਰ ਹੋਏ ਆ ਜੀ ਰਾਤੀ ਨੂੰ ਨੁਕਸਾਨਤ ਨਹੀਂ ਨਹੀਂ ਜੀ ਹਨੇਰਾ ਸੀ ਜਿਆਦਾ ਇਸ ਕਰਕੇ ਘਰ ਅੰਦਰ ਹੀ ਸਾਰੇ ਬਲੈਕਆਊਟ ਦੇ ਕਰਕੇ ਨੀਦਰਪਾਲ ਸ਼ੈਨਦ ਹਲੇ ਐਮਟੀ ਸਾਹਿਬ ਆ ਰਹੇ ਸੀ ਉਹ ਵੀ ਅੰਦਰ ਗਏ ਸੀ ਕੋ ਰਸਤੇ ਜਾ ਰਹੇ ਸੀ ਉਸੇ ਟਾਈਮ ਉਹ ਵੀ ਆਏ 10-15 ਮਿੰਟ ਪਹਿਲਾਂ ਕੀ ਮੰਗ ਕਰਦੇ ਅਸੀਂ ਮੰਗ ਕਰਦੇ ਆ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਉਹ ਬੰਦੇ ਫੜੇ ਜਾਣੇ ਚਾਹੀਦੇ ਸਾਨੂੰ ਥੋੜਾ ਜਿਹਾ ਪਤਾ ਲੱਗਿਆ ਕਿਹੜੇ ਬੰਦੇ ਹੈਗੇ ਅਸੀਂ ਪੁਲਿਸ ਨੂੰ ਵੈਰੀਫਾਈ ਕਰਕੇ ਅਸੀਂ ਦੱਸਾਂਗੇ ਕੌਣ ਸੀ ਇਸ ਬੰਦੇ ਪੁਲਿਸ ਨੂੰ ਸੂਚਿਤ ਕੀਤਾ ਤੇ ਹਾਂਜੀ ਰਾਤ ਆਏ ਸੀ ਜੀ ਚੌਂਕੀਨ ਚਾਰਜ ਵਾਇਆ ਸੀ ਚਾਰ ਪੰਜ ਬਲਾਜਮ ਆਏ ਸੀ ਉਹ ਦੇਖ ਗਏ ਅਸੀਂ ਮੌਕਾ ਜੀ ਉਹਨਾਂ ਨੇ ਕੀ ਕਿਹਾ ਤੁਹਾਨੂੰ ਉਹਨਾਂ ਨੇ ਇਹ ਵੀ ਮਿੱਤਰੋ ਸਦਵਾਇਸੀ ਅਸੀਂ ਜਲਦੀ ਜਲਦੀ ਕਾਰਵਾਈ ਕਰਾਂਗੇ ਕੀ ਮੰਗ ਕਰਦੇ ਤੁਸੀਂ ਹਾਂ ਅਸੀਂ ਇਹ ਹੀ ਮੰਗ ਕਰਨਾ ਚਾਹੁੰਦੇ ਹਾਂ ਜੀ ਉਹਨਾਂ ਨੂੰ ਫਟਾਜੋ ਫੜਿਆ ਜਾਵੇ ਨਹੀਂ ਤੇ ਬਹੁਤ ਬੁਰਾ ਹਾਲ ਹੈ ਜੀ ਗਲੀ ਚ ਨੰਗਣਾ ਸਾਡਾ ਔਖਾ ਜੀ ਇੱਥੇ ਕੈਮਰੇ ਵੀ ਲੱਗੇ ਆ ਹਾਂਜੀ ਕੈਮਰੇ ਲੱਗੇ ਆ ਉਹਦੇ ਵਿੱਚ ਸੀਸੀਟੀਵੀ ਬਣੀ ਹੋਈ ਹੈ ਵੀਡੀਓ ਉਹ ਵੀ ਅਸੀਂ ਪੁਲਿਸ ਨੂੰ ਦਿਖਾਵਾਂਗੇ ਤਾਂ ਸ਼ਿਵਪੁਰੇ ਬੱਲੇ ਗੋਲੀ ਚਲੀ ਕਿਹ ਕੀ ਕਹਿਣਾ ਚਾਹੁੰਦੇ ਇਸ ਤਰ੍ਹਾਂ ਜੀ ਰਾਤੀ ਕੋਈ 1:3 ਵਜੇ ਦੇ ਲਗਗੇ ਇਨਫੋਰਮੇਸ਼ਨ ਆਈ ਸੀ ਇਸ ਤਰ੍ਹਾਂ ਤਾਂ ਕੋ ਗੋਲੀ ਦੀ ਵਾਰਦਾਤ ਹੋਈ ਹੈ ਗੋਲੀ ਚੱਲਨ ਦਾ ਕੋਈ ਵਾਕਿਆ ਹੋਇਆ ਆ ਉਹ ਕਿਰਤ ਆਪਾਂ ਗਏ ਆ ਉੱਥੇ ਕਿਸ ਤਰ੍ਹਾਂ ਅਮ ਸਿੰਘ ਸਾਨੂੰ ਜਗਿੰਦਰ ਸਿੰਘ ਮੱਲਾ ਸ਼ਿਖੂਪੁਰ ਦਾ ਰਹਿਣ ਵਾਲਾ ਆ ਉਹਦੇ ਗੇਟ ਦੇ ਉੱਤੇ ਫਾਇਰ ਲੱਗੇ ਆ ਪਰ ਲੇਕਿਨ ਜਿਹੜੇ ਉਹ ਗਾਂ ਉਹਨਾਂ ਦਾ ਜਿਹੜੀ ਉਹ ਉਹਨਾਂ ਨੇ ਸਾਡੇ ਕੋਲ ਤੱਕ ਕੋਈ ਕੰਪਲੇਂਟ ਨਹੀਂ ਲਿਖਾਈ ਨਾ ਹੀ ਕੋਈ ਇਸ ਤਰ੍ਹਾਂ ਦਾ ਕੋਈ ਧਿਆਨ ਦਿੱਤਾ ਆ ਜੋ ਵੀ ਸਾਡੇ ਕੋਲ ਕੰਪਲੇਂਟ ਲਿਖਾਉਣਗੇ ਜਾਂ ਕੋਈ ਧਿਆਨ ਲਖਾਉਣਗੇ ਉਹਦੇ ਮੁਤਾਬਕ ਗਾਂ ਅੱਗੇ ਕਾਰਜ ਜਿਹੜੀ ਉਹ ਸ਼ੁਰੂ ਕਰਤੀ ਜਾਊਗੀ ਸਰ ਉਹ ਵੀ ਕਹਿੰਦੇ ਸੀ ਕੰਪਲੇਂਟ ਦਿੱਤੀ ਆ ਜੇ ਕੋਈ ਸਾਡੇ ਕੋਲ ਕੰਪਲੇਂਟ ਨਹੀਂ ਜਿਨਾਦੀ ਗੋਲੀ ਕਰ ਅਸੀਂ ਯੂਰੋ ਜ਼ਰੂਰ ਗਏ ਆ ਜਿੱਥੇ ਸੀਸੀ ਕੈਮਰੇ ਦੀ ਫੁਟੇਜ ਫੁਟੇਜ ਆਈ ਹੈ ਵੇਖਿਆ ਜਾ ਉਹ ਹੁਣ ਉਹਨਾਂ ਨੂੰ ਕਿਹਾ ਮੈਨੂੰ ਫੁਟੇਜ ਇੱਕ ਦੇ ਪੇਸ਼ ਕਰੋ ਉਹ ਚ ਪੜਾ ਗਏ ਸਾਰਾ ਵੇਖੀ ਵੇ ਬੰਦੇ ਦੀ شناخت ਕਰੀਏ ਬੰਦੇ ਕੌਣ ਹੋ ਸਕਦੇ